ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੇ ਆ ਚਾਰ ਪਸ਼ੂ, ਕੋਈ ਤੋਕੜ ਗੱਭਣ, ਕੋਈ ਤੋਕੜ। ਇੱਕ ਵੈੜ ਹੁਣੇ ਵੀਰ ਜੀ ਲੈ ਕੇ ਆਏ, ਹਜੇ ਹੁਣੇ ਤਾਰੀ ਆ, ਚੰਗੀ ਵੱਛੀ ਆ। ਆਓ ਲਈਏ ਇਹਦੇ ਬਾਰੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਨਾਂ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਆਪਣਾ।
ਫੋਨ ਨੰਬਰ ਦੱਸ ਦਿਓ ਵੀਰ ਜੀ।
8264442131 ਭਾਜੀ।
ਠੀਕ ਹੈ ਜੀ। ਆਪਣੇ ਉਧਰ ਫਿਰ ਪਸ਼ੂ ਵੇਗੇ ਵੀਰ ਜੀ ਵੀਡੀਓ ਪਾਈ?
ਹਾਂਜੀ ਭਾਜੀ, ਅੱਧੇ ਘੰਟੇ ਦੇ ਵਿੱਚ ਵਿੱਚ ਪਹਿਲੇ ਫੋਨ ਵਾਲੇ, ਤੁਹਾਨੂੰ ਪਤਾ ਰੇਟ ਨਹੀਂ ਇਹ ਹੁਣ ਤੇ ਕੋਈ ਫੋਨ ਲਾਉਂਦਾ ਆ, ਡੰਗਰ ਵੇਖਦੇ ਆ। ਤੁਹਾਨੂੰ ਪਤਾ ਜਾਇਜ਼ ਭਾਅ ਨਾਲ ਮਾਲ ਵਿਕਦਾ ਹੈ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਰੇਟ ਜਾਇਜ਼ ਹੀ।
ਹਾਂਜੀ, ਜੇ ਆਖੀਏ ਨਾ 10-10 ਹਜ਼ਾਰ ਕੱਢੀਏ, ਉਹ ਨਹੀਂ ਜੇ ਨਿਕਲਦਾ। ਹੁਣ ਵੇਖੋ ਚਾਰ ਡੰਗਰ ਆ, ਚਵਾਂ ਡੰਗਰਾਂ ਵਿੱਚ ਆਪਾਂ 2-2 ਹਜ਼ਾਰ ਵੀ ਕੱਢ ਲਿਆ, ਆਪਣੀ 8000 ਦਿਹਾੜੀ ਬਣ ਜਾਣੀ, ਬੜਾ ਆ।
ਬਿਲਕੁਲ। ਹਾਂਜੀ। ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਹਾਂਜੀ, ਜੇ ਆਖੀਏ ਇੱਕ ਚੋਂ 10,000 ਕੱਢੀਏ, ਉਹ ਨਹੀਂ ਭਾਜੀ ਨਿਕਲਦਾ, ਫਿਰ ਕੋਈ ਫੋਨ ਨਹੀਂ ਲਾਉਂਦਾ।
ਨਹੀਂ, ਬਿਲਕੁਲ ਬਿਲਕੁਲ, ਇਦਾਂ ਜਾਇਜ਼ ਰੇਟ ਹੀ ਰੱਖੋ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਨਿੱਕੇ ਨਿੱਕੇ ਭਾਜੀ ਆਪਾਂ ਮੁੱਲ ਪਾਉਂਦੇ ਆ, ਉਹਨਾਂ ਵਿੱਚੋਂ ਮਾਣ ਤਾਨ ਨਹੀਂ ਹੁੰਦਾ, ਛੋੜ ਹੀ ਹੋਣੀ ਆ 200-400 500 ਰੁਪਈਆ ਬਸ।
ਠੀਕ ਹੈ ਜੀ।
ਹਾਂਜੀ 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 ਵੀਰ ਜੀ, ਹਾਂਜੀ।
ਚਲੋ ਬਾਕੀ ਆਏ ਗਏ ਵੀਰ ਦਾ ਹੋਰ ਮਾਨਤਾਨ ਕਰ ਲਿਆ ਹਨਾ। ਤੇ ਕਰੀਏ ਸ਼ੁਰੂ ਵੀਰ ਜੀ?
ਇਧਰੋਂ ਮੈਂ ਤੋਂ ਕਰ ਲਈਏ ਸ਼ੁਰੂ।
ਹਾਂਜੀ ਹਾਂਜੀ,
ਆਹ ਵਿਖਾ ਦਈਏ ਮੈਂ ਦਾ ਲੇਵਾ ਭਾਜੀ, ਤੀਜਾ ਸੂਆ ਜੋ ਮੱਝ ਦਾ।
ਵਿਖਾ ਦਿਓ ਜੀ, ਐਨੂੰ ਕਰਿਓ। ਤੀਜਾ ਸੂਆ।
ਹਾਂਜੀ, ਤੀਜਾ ਸੂਆ ਸੂਣੀ ਹੈ, ਤਿਆਰ ਹੀ ਖਲੋਤੀ ਭਾਜੀ, ਭਲਾ ਅੱਜ ਸੂਵੇ ਕੱਲ ਸੂਵੇ।
ਬਿਲਕੁਲ ਬਿਲਕੁਲ।
ਪਿੱਠ ਪੂਰਾ ਬੜਾ ਸ਼ਾਨਦਾਰ ਕੱਦ ਵਜਨ ਵਾਲੀ ਮੈਂਹ ਆ ਭਾਜੀ।
ਵੇਖੋ ਵੀਰ ਜੀ, ਵੱਡੀ ਮੈਂਹ ਆ, ਚੰਗੀ ਲੇਵੇ ਦੀ ਖੁੱਲੀ ਮੈਂਹ ਆ, ਥਣ ਥੁਣ ਬਹੁਤ ਵਧੀਆ ਲੱਗਿਆ।
ਤੁਰਦੀ ਤਾਂ ਨਹੀਂ ਭਾਜੀ ਫੁੱਟ ਫੁੱਟ ਬਾਹਰ। ਸੋਏ ਡੰਗਰ ਨੂੰ ਵੀਰ ਕਹਿ ਦਿੰਦੇ ਟਾਈਮ ਲੱਗਾ, ਇਹਨੂੰ ਕੀ ਲੱਗਾ ਭਾਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਇਹਦੇ ਅਜੇ ਗੱਭਣ ਆ, ਇਹਦੇ ਹੋਰ ਬਣਨੀ ਮੈਂਹ ਭਾਜੀ।
ਖੋਲੋ ਖੋਲੋ ਵੀਰ ਜੀ। ਵੇਖੋ ਵੀਰ ਜੀ, ਵੱਡੀ ਮੈਂਹ ਆ, ਥਣ ਭਾਂਡੇ ਵਾਲੀ ਆ, ਥਣ ਥੁਣ ਬਹੁਤ ਵਧੀਆ ਲੱਗਿਆ।
ਤੁਰਦੀ ਭਲਵਾਨਾਂ ਵਾਂਗੂ ਭਾਜੀ ਮੈਂਹ।
ਬਿਲਕੁਲ ਬਿਲਕੁਲ, ਵੱਡੀ ਮੈਂਹ ਆ ਵੀਰ ਜੀ, ਫੁੱਲ ਸਾਈਜ਼ ਆ, ਵੱਡੇ ਲੇਵੇ ਦੀ ਆ, ਚੰਗੀ ਮੈਂਹ ਆ। ਕੋਈ ਵੀ ਵੀਰ ਆ ਲਾਗੇ ਆ ਕੇ ਮੈਂਹ ਤੇ ਜ਼ਰੂਰ ਮੈਂਹ ਦੇ ਦਰਸ਼ਨ ਕਰੇ, ਮੈਂਹ ਛੱਡੂਗਾ ਨਹੀਂ।
ਹਾਂਜੀ
ਬਾਕੀ ਵੀਰ ਜੀ ਮੈਂਹ ਦੇ ਸਿੰਗ ਤੇ ਨਾ ਜਾਇਓ, ਮੈਂਹ ਦੀ ਬਣਤਰ ਵੇਖੋ। ਮੈਂਹ ਤਾਂ ਵੀਰ ਜੀ ਪੀਪਿਆਂ 'ਚ ਚੋਣ ਵਾਲੀ ਆ, ਬੜਾ ਵੱਡਾ ਲੇਵਾ ਲੱਗਿਆ। ਕਿੰਨਾ ਦੁੱਧ ਚਵਾਜੂ ਵੀਰ?
ਭਾਜੀ, ਘਰ ਵਾਲੇ ਆਂਦੇ 17-18 ਕਿਲੋ ਦੁੱਧ ਰਮਾਨ ਨਾਲ ਚਵਾਉਂਦੇ ਰਹੇ ਆ, ਗਾੜੀਆਂ ਕੋ ਵੀ ਆਪਣੀ ਸਮਝ ਲਾ ਲੇ ਵੀ ਇਹਨੇ ਕਿੰਨਾ ਚਵਾਉਣਾ ਵਾ, ਆਪੋ ਆਪਣੀ ਸੇਵਾ ਦਾ ਹੁੰਦਾ ਤੁਹਾਨੂੰ ਪਤਾ ਦੁੱਧ ਭਾਜੀ।
ਬਿਲਕੁਲ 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 ਜੀ। ਬਾਕੀ ਵੀਰ ਜੀ ਸਿੰਗ ਠੀਕ ਆ ਜੀ, ਬਿਲਕੁਲ।
ਬਾਕੀ ਚਿੱਟੀਆਂ ਅੱਖਾਂ ਦੀ ਮੈਂਹ ਵੇਖ ਲਓ
ਬਾਕੀ ਸਿੰਗ ਜ਼ਰੂਰ ਮੈਂਹ ਦਾ ਖੁੱਲਾ ਵਾ, ਪਰ ਮੈਂਹ ਦਾ ਵਜਨ ਵੱਡੀ ਮੈਂਹ ਆ।
ਭਾਜੀ, ਕੱਦ ਵਜਨ ਵੀ ਓਨਾ ਹੀ ਖੁੱਲਾ ਲੇਵਾ ਵੀ।
ਮੈਂਹ ਤੇ ਲਾਗੇ ਆ ਕੇ ਦਰਸ਼ਨ ਜ਼ਰੂਰ ਕਰੇ, ਕਿਹੜਾ ਵੀਰ ਲੈਂਦਾ ਆ, ਮੈਂਹ ਛੱਡ ਕੇ ਨਹੀਂ ਜਾਊਗਾ ਹਨਾ ਜੀ।
ਝੋਨੇ ਦਾ ਪਿੰਡ ਭਾਈ ਭਰਾਲੀਓਂ ਦੇਖਦਾ ਤੁਹਾਨੂੰ ਪਤਾ। ਇਹ ਮੈਂ ਕੋਈ ਚੱਡਾ ਲੈ ਕੇ ਨਹੀਂ ਬੈਠਾ ਜਾਣਾ ਜਦੋਂ ਸੂਣ ਲੱਗੀ ਕਰਮਾਂ ਵਾਲੀ ਕੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਵੇਖੋ ਮਗਰੋਂ
ਆਹ ਵੇਖੋ ਵੀਰ ਜੀ, ਵੱਡੀ ਮੈਂਹ ਆ, ਵੀਰ ਜੀ, ਚੰਗਾ ਦੁੱਧ ਚਵਾਊਗੀ ਮੈਂਹ ਫਿਰ?
ਹਾਂਜੀ। ਚਵਾਊ ਭਾਜੀ, ਜ਼ਿਆਦਾ ਨਹੀਂ, ਏਡੀ ਮੈਂਹ ਨੇ 15-16 ਕਿਲੋ ਦੁੱਧ ਨਹੀਂ ਚੋਣਾ ਭਾਜੀ, ਕਿੰਨੇ ਦੇਣਾ, ਨਿੱਕੀਆਂ ਨਿੱਕੀਆਂ 10-10 ਕਿਲੋ ਦੁੱਧ ਦੇਣ ਡਈਆਂ, ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ।
ਹਾਂਜੀ।
ਬਾਕੀ ਕੋਈ ਵੀਰ ਆ ਕਹਿੰਦੇ ਤੇ ਮੈਂਹ ਘਰੇ ਚੋਣੀ ਆ, ਹਨਾ ਜੀ?
ਪਿੱਠ ਪੂੜਾ ਬੜਾ ਭਾਜੀ।
ਚੰਗੀ ਮੈਂਹ ਆ, ਪਲੂਣ ਆ, ਪਤਲੇ ਚੰਮ ਚ ਮੈਂਹ ਆ ਗਈ ਆ।
ਹਾਂਜੀ। ਤੋਕੜਾਂ ਤੁਹਾਨੂੰ ਪਤਾ ਭਾਜੀ ਸਟਾਲੇ ਮੋਗੇ ਭੱਜ ਜਾਣੀਆਂ, ਦੁੱਧ ਦੇ ਸਾਰੀ ਗਰਮੀਆਂ ਇਹੋ ਮਈਆਂ ਦੇਣਾ ਸੱਜਣਾ ਹੀ।
ਬਿਲਕੁਲ। ਹਾਂਜੀ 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 ਹਾਂਜੀ।
ਹਾਂਜੀ।
ਇਹ ਵੀਰ ਜੀ, ਮੈਂ ਆਪਣਾ ਪਿਛਲੇ ਸੂਏ ਦਾ ਰਿਕਾਰਡ ਕੀ ਦੱਸਿਆ ਉਹਨਾਂ?
17-18 ਕਿਲੋ ਦੁੱਧ ਭਾਈ ਆਂਦੇ ਚਵਾਇਆ ਰਮਾਨ ਨਾ ਮੈਂਹ ਨੇ।
ਬਿਲਕੁਲ।
ਬਾਕੀ ਕੋਈ ਵੀਰ ਆਪਣੀ ਸੇਵਾ ਦਾ ਆਪਣੀ ਸਮਝਣਾ ਲੈ ਜੇ ਵੀ ਕਿੰਨਾ ਚੋਣਾ ਇਹਦੇ ਥੱਲੇ।
ਬਿਲਕੁਲ।
ਹਾਂਜੀ, ਬਾਕੀ ਟਿੱਪਣ ਟੁੱਪਣ ਬੜੀ ਮੈਂਹ ਸਾਫ ਆ, ਪੋਲੀ ਆ ਮੈਂ।
ਬਿਲਕੁਲ, ਮੈਂਹ ਬਹੁਤ ਸ਼ਾਨਦਾਰ ਆ ਜੀ, ਥਣ ਥੁਣ ਬਹੁਤ ਵਧੀਆ ਲੱਗਿਆ।
ਹਾਂਜੀ।
ਹਜੇ ਮੈਂਹ ਲੈ ਜੂਗੀ ਇੱਕ ਦੋ ਦਿਨ, ਹਨਾ ਜੀ?
ਕੱਢ ਹੀ ਜਾਊ ਭਾਜੀ ਰਮਾਨ ਨਾਲ ਇੱਕ ਦੋ ਦਿਨ, ਜ਼ਿਆਦਾ ਨਹੀਂ ਦੇ।
ਬਿਲਕੁਲ।
ਹਾਂਜੀ, ਬਾਕੀ ਤਿਆਰ ਕਰਮਾਂ ਵਾਲੀ ਪਤਲੀ ਪਈ ਆ।
ਬਿਲਕੁਲ। ਵੀਰ, ਕੀ ਰੇਟ ਆ ਇਹਦਾ ਵੀਰ ਜੀ?
ਹਾਂਜੀ। ਰੇਟ ਭਾਜੀ ਤੁਸੀਂ ਕੱਲ ਸਾਰੇ ਵੀਰਾਂ ਮੰਡੀ 'ਚ ਵੇਖਿਆ ਹੀ ਹੋਣਾ ਕੀ ਰੇਟ ਹੋਣ ਡਿਆ ਏਡੀਆਂ ਮਈਆਂ ਦਾ।
ਹਾਂਜੀ।
ਡੇਢ ਦੋ ਦੋ ਲੋਕ ਭਾਜੀ ਮੰਗੀ ਜਾਂਦੇ ਆ। ਆਪਾਂ ਮੁੱਲ ਭਾਜੀ 1.25 ਲੱਖ ਕਰਦੇ ਆ ਮੈਂਹ ਦਾ।
1.25 ਲੱਖ।
ਹਾਂਜੀ, ਇੱਕ ਪੰਜੀ। ਤੁਸੀਂ ਕਰਾਓ ਜਿੰਨਾ ਮਾਨ ਤਾਨ ਕਰਾਉਣਾ।
ਵੀਰ ਜੀ, ਮੈਂ ਤਾਂ ਤੁਹਾਡੀ ਬਿਲਕੁਲ ਠੀਕ ਆ, ਰੇਟ ਜਾਇਜ਼ ਆ। ਚਲੋ ਮੈਂ ਤਾਂ ਸਿਰ ਖੁੱਲਾ, ਪਰ ਮੈਂ ਕਹਿੰਦਾ ਘਰੇ ਚੋਣੀ ਆ ਨਾ, ਉਹ ਵੀਰ ਵਾਸਤੇ ਬਿਲਕੁਲ ਜਾਇਜ਼ ਆ, ਪਰ ਫਿਰ ਵੀ ਕਰੋ, ਜਾਇਜ਼ ਕਰੋ, ਹੋਰ ਕਰੋ।
ਹਾਂਜੀ। ਬਾਕੀ ਥਣ ਲੇਵਾ ਚੰਗਾ ਭਾਜੀ ਮੈਂ ਦਾ। ਕਰੋ ਤੁਸੀਂ ਜੋ ਜਾਇਜ਼ ਕਰਨਾ ਕਰ ਦੋ।
ਇੱਕ ਹੀ ਗੱਲ ਕਰਾਂ ਵੀਰ, ਪੂਰੇ ਲੱਖ ਦੀ ਦੇ ਦੇ ਮੈਂ।
ਹਾਂਜੀ। ਨਹੀਂ ਭਾਜੀ, ਜ਼ਿਆਦਾ ਹੋਏ ਨਾ ਜੋ ਇਹ ਬਚਦਾ ਨਹੀਂ ਜੇ ਕੁਝ।
ਜਾਣਦੇ ਮੇਰਾ ਵੀਰ, ਜਾਣਦੇ, ਮੈਂ ਚੰਗੀ ਮੈਂ ਕੋਈ ਯਾਦ ਕਰੂਗਾ, ਘਰੇ ਜਾਊਗਾ ਤਾਂ ਨਹੀਂ ਹੁੰਦਾ ਵੀਰੇ।
ਨਹੀਂ, ਧੱਕਾ ਹੋਏ ਨਾ ਜੀ, ਇੱਕ ਪੰਜ ਦੀ ਕਹਿ ਰਹੀਏ। ਚਲੋ ਜੇ ਤੁਸੀਂ ਕਹਿ ਤਾਂ ਦੇ ਦਾਂਗੇ ਭਾਜੀ।
ਇੱਕ ਪੂਰੇ ਲੱਖ ਦੀ।
ਹਾਂਜੀ, ਤੇ ਤੁਹਾਡੇ ਮੂੰਹੋਂ ਨਿਕਲ ਗਿਆ ਇਕੱਠਾ 25,000 ਹੀ ਛੁਡਾਤਾ ਜੋ। ਬਾਕੀ ਹੁਣ ਵੀਰ ਕੋਈ 90 92 ਵਾਲਾ ਫੋਨ ਨਾ ਲਾਵੇ।
ਅੱਛਾ ਜੀ।
ਮੁੱਲ ਆਪਾਂ ਪਾਇਆ ਨਿਗਾਹ ਆਈ ਬਸ ਲੱਖ ਜੋ 2000 ਰੁਪਇਆ ਛੋੜ ਹੋਣੀ ਆ।
ਲੱਖ ਦੀ। ਠੀਕ ਹੈ ਜੀ।
ਹਾਂਜੀ, 98 ਦੀ ਮੈਂ ਬਸ ਦੇਣੀ ਆ।
ਵੀਰੇ, ਆਏ ਗਏ ਵੀਰ ਦਾ ਮਾਨ ਤਾਨ ਇੱਥੇ ਹੋਰ ਹੋਊਗਾ ਨਾ?
ਕਰ ਦਾਂਗੇ ਵੀਰ ਜੀ, ਪਰ ਥੋੜਾ ਬਹੁਤਾ ਹੋਣਾ ਵਾ। ਬਾਕੀ ਤੁਹਾਨੂੰ ਪਤਾ ਤੁਸੀਂ ਸਿਆਣੇ, ਇੰਨੇ ਦੀ ਮੈਂਹ ਮਿਲਦੀ ਨਹੀਂ, ਲੱਖ ਦੀਆਂ ਤੇ ਨਿੱਕੀਆਂ ਨਿੱਕੀਆਂ ਮਈਆਂ ਵਿਕਣ ਡਈਆਂ ਤੇ ਪੂਰੇ ਕੱਦ ਵਜਨ ਵਾਲੀ ਵੱਡੀ ਮੈਂ ਆ।
ਬਿਲਕੁਲ। ਬਿਲਕੁਲ ਵੀਰ ਜੀ, ਬਿਲਕੁਲ। ਵੱਡਾ ਲੇਵਾ ਆ, ਗਾਈਆਂ ਵਾਂਗੂ ਲੇਵਾ ਲੱਗਿਆ।
ਐਚ ਐਫ ਗਾਈਆਂ ਵਾਂਗੂ ਤਿਆਰ ਹੋਈ ਕਰਮਾਂ ਵਾਲੀ।
ਤਿਆਰ ਹੋਈ ਆ, ਬਿਲਕੁਲ ਵੀਰ ਜੀ।
ਹਾਂਜੀ।
ਬਾਕੀ ਹਰ ਇੱਕ ਵੀਰ ਨੂੰ ਇਹੋ ਬੇਨਤੀ ਵੀਰ ਜੀ, ਮੈਂ ਦੇ ਉੱਤੇ ਜ਼ਰੂਰ ਆਓ, ਮੈਂਹ ਦੇ ਕਰੀਬ ਮੈਂਹ ਦੇ ਦਰਸ਼ਨ ਕਰੋ।
ਇੱਥੇ ਆ ਕੇ ਵੇਖੇ ਵੀਰ ਕੋਈ ਮੈਂ ਫੇਰ ਪਸੰਦ ਆਊ ਭਾਜੀ ਮੈਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਠੀਕ ਹੈ ਜੀ। ਵੀਰ ਕਹਿੰਦਾ ਲੱਖ ਦੇ ਵਿੱਚ ਮਾਨਤਾਨ ਫੁੱਲ ਕਰ ਦਾਂਗੇ, ਆਓ ਇੱਥੇ ਜ਼ਰੂਰ, ਹਨਾ ਜੀ?
ਹਾਂਜੀ, ਆਏ ਗਏ ਦਾ ਭਾਜੀ ਜ਼ਿਆਦਾ ਕਰਾਂਗੇ ਮਾਨਤਾਨ।
ਅੱਛਾ, ਆਏ ਗਏ ਵੀਰ ਦਾ ਹੋਊਗਾ, ਹਨਾ ਜੀ?
ਹਾਂਜੀ।
ਬਿਲਕੁਲ ਜੀ।
ਆਹ ਝੋਟੀ ਦਾ ਭਾਜੀ ਦੂਜਾ ਸੂਆ ਜੇ।
ਹਾਂਜੀ।
ਸੂਈ ਨੂੰ ਘਰ ਵਾਲਿਆਂ ਕਿਹਾ 2.5 ਤੋਂ 3 ਮਹੀਨੇ ਹੋਏ ਆ।
2.5 ਤੋਂ 3 ਮਹੀਨੇ।
ਹਾਂਜੀ, ਗਾਂ ਵੀ ਟੀਕਾ ਲੱਗੇ ਨੂੰ ਮਹੀਨੇ ਦੇ ਟਾਈਮ ਲਾਗੇ ਬੰਨੇ ਟਾਈਮ ਹੋ ਗਿਆ ਜੀ। ਹਾਂਜੀ, ਨਿਕਲ ਵੀ ਸਕਦੀ ਹੈ।
ਚਲੋ ਉਹ ਤੇ ਉਹ ਕੋਈ ਨਹੀਂ, ਚੈੱਕ ਪਾਸ ਨਹੀਂ ਕੋਈ, ਹਨਾ ਜੀ?
ਹਾਂਜੀ, ਚੈੱਕ ਪਾਸ ਨਹੀਂ ਹੋਈ।
ਤੋਕੜ ਕਰਕੇ ਦੇਣੀ ਆ, ਹਨਾ?
ਹਾਂਜੀ, ਖਾਲੀਆਂ ਹੀ ਲਈ, ਖਾਲੀਆਂ ਹੀ ਦੇਣੀ।
ਬਿਲਕੁਲ, ਤੋਕੜ ਕਰਕੇ ਦੇਣੀ ਆ, ਹਨਾ ਜੀ? ਥਣ ਥੁਣ ਇਹਨੂੰ ਵੀ ਬਹੁਤ ਵਧੀਆ ਲੱਗਿਆ। ਦੁੱਧ 8 ਕਿਲੋ ਵੀਰ ਦੱਸਦਾ।
ਬਾਕੀ ਸੋਹਣੀ ਝੋਟੀ ਭਾਜੀ ਇਹ ਵੀ ਜਿੰਨੀ ਹੈਗੀ ਸਾਫ ਆ।
ਖੋਲੋ। ਬਿਲਕੁਲ, ਖੋਲੋ।
ਛੋਟੇ ਸਿੰਗ ਦੀ ਆ ਝੋਟੀ।
ਠੀਕ ਆ ਜੀ। ਆ ਵੇਖੋ ਵੀਰ ਜੀ ਤੁਸੀਂ, ਤੋਕੜ ਤੋਕੜ ਆ, ਹਨਾ ਜੀ? 8 ਕਿਲੋ ਦੁੱਧ।
ਹਾਂਜੀ, ਚੋਣ ਚਾਣ ਇੱਕ ਨੰਬਰ ਭਾਜੀ, ਜਿਹੜਾ ਵੀ ਚੋ ਉਹਦਾ ਝੋਟੀ ਛੱਡੂ।
ਬਿਲਕੁਲ ਬਿਲਕੁਲ। ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਮੈਂਹ ਹੈ ਵੀ ਪਤਲੇ ਚੰਮ ਚ ਆ, ਚੰਗੀ ਮੈਂਹ ਆ।
ਹਾਂਜੀ। ਹਾਂਜੀ।
ਚਵਾਈ ਚੂਈ ਇੱਕ ਨੰਬਰ ਵੀਰ ਜੀ।
ਇੱਕ ਨੰਬਰ ਵੀਰ ਜੀ, ਸਿੰਗੀ ਵੇਖੋ ਲੱਗੀ ਕੱਟੀ ਨੂੰ, ਇੱਧਰ ਵੇਖੋ।
ਬਿਲਕੁਲ ਬਿਲਕੁਲ ਬਿਲਕੁਲ।
ਪਹਿਲੇ ਸੂਏ ਭਾਜੀ ਉਧਰੋਂ ਕੱਟੀ ਲਿਆਂਦੀ ਸੀ ਜੱਟਾਂ, ਉਹ ਵੀਰ ਬਾਹਰ ਚੱਲ ਚੱਲਿਆ ਤਾਂ ਉਹਨਾਂ ਵੇਚੀ ਝੋਟੀ, ਇੱਕੋ ਹੀ ਰੱਖੀ ਸੀ ਭਾਜੀ ਬੰਦਿਆਂ ਨੇ।
ਦੁੱਧ 8। ਅੱਛਾ ਜੀ। ਬਿਲਕੁਲ, 8 ਕਿਲੋ ਦੁੱਧ ਆ।
ਪੱਕਾ ਭਾਜੀ।
ਬਿਲਕੁਲ।
ਸਾਡੇ ਘਰੋਂ ਕੋਈ ਦੋ ਟਾਈਮ ਚੋਲੇ ਵੀਰ 8 ਹੀ ਨਿਕਲੂ, ਭਾਵੇਂ ਲੀਟਰ ਨਾਲ ਮਿਣ ਕੇ ਲੈ ਜੇ। ਓਪਰੇ ਥਾਂ ਜਾ ਕੇ ਤੁਹਾਨੂੰ ਪਤਾ ਪਾ ਅੱਧਾ ਕਿਲੋ ਦਾ ਫਰਕ ਪੈ ਜਾਂਦਾ ਜੀ।
ਮੁੱਲ ਬਿਲਕੁਲ।
ਸੱਤ ਹੀ ਮੰਨ ਕੇ ਲੈ ਜੇ ਜਿਹੜਾ ਵੀਰ ਨੇ ਖੜਨੀ।
ਤੇ ਮਿਲਦੀ ਕਿਵੇਂ ਆ?
ਮਿਲਦੀ ਭਾਜੀ ਉੱਥੇ ਰਾਤੀ ਪਹਾੜੇ ਦੇ ਚੋਗੇ ਲਿਆਂਦੀ ਏ, ਆਪਣੇ ਕੋਲ ਹੁਣੇ ਆਈ ਆਏ ਉੱਪਰੇ ਥਾਂ, ਤੁਹਾਨੂੰ ਪਤਾ ਇਹ ਦਿਹਾੜੀ ਡੰਗ ਡੰਗਰ ਕਰ ਜਾਂਦਾ, ਟੀਕਾ ਲੈ ਲੈਂਦਾ ਇੱਕ ਦੋ ਡੰਗ।
ਹਾਂਜੀ। ਅੱਛਾ ਅੱਛਾ, ਉੱਪਰੇ ਥਾਂ ਟੀਕਾ ਲਵਾ ਸਕਦੀ ਹੈ ਨਾ ਜੀ।
ਹਾਂਜੀ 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 ਹਾਂਜੀ। ਉੱਥੇ ਤੇ ਭਾਜੀ ਇਦਾਂ ਹੀ ਚੋਈ ਏ ਧਾਰ ਤੇ ਹੀ, ਤੇ ਇਹ ਵੀ ਨਹੀਂ ਪਤਾ ਹੁਣ ਵੀ ਧਾਰ ਤੇ ਮਿਲ ਪਏ।
ਅੱਛਾ ਜੀ। ਇਹ ਧਾਰ ਤੇ ਮਿਲ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ
ਬਾਕੀ ਵੀਰ ਜੀ ਕਿਦਾਂ ਆ ਵੇਖਿਓ, ਆ ਪਸਮੀ ਆ ਹਨਾ, ਇਹ ਥਣਾ ਜਿਹੀਆਂ ਚ ਆਈ ਆ, ਕਿਵੇਂ ਆ?
ਹਾਂਜੀ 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 ਭਾਜੀ, ਹੁਣੇ ਆ ਮੁੰਡਾ ਸਾਡਾ ਥੱਲੇ ਬੈਠਾ ਉਹਨੇ ਪਸਮਾਈ ਓ।
ਮਿਲੀ ਮੁਲੀ ਮਿਲਦੀ ਚੋਈ ਆ? ਆ ਪਸਮ ਪਈ ਆ।
ਹਾਂਜੀ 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 ਸਾਰੀ।
ਬਿਲਕੁਲ। ਬਾਕੀ ਹਰ ਇੱਕ ਵੀਰ ਨੂੰ ਇਹੋ ਬੇਨਤੀ ਵੀਰ ਜੀ, ਇੱਥੇ ਆਓ, ਆਪਣੀ ਆ ਕੇ ਚਵਾਈ ਕਰੋ ਹਨਾ, ਆਪਣੀ ਪਾਸ ਕਰਕੇ ਫੇਰ ਖੜੋ, ਉਹ ਤੁਹਾਡਾ ਫਰਜ਼ ਬਣਦਾ ਜੀ।
ਹਾਂਜੀ ਹਾਂਜੀ। ਸੋਹਣੀ ਝੋਟੀ, ਪਿੱਠ ਪੂਰੇ ਦੀ ਸਾਫ ਆ, ਕੱਦ ਵਜਨ ਵੀ ਚੰਗਾ ਝੋਟੀ ਦਾ।
ਹਾਂਜੀ। ਤੇ ਕੀ ਕੀ ਮੁੱਲ?
ਮੁੱਲ ਇਹਦਾ ਕਰਦੇ 70,000।
70,000।
ਹਾਂਜੀ, 65 ਦੀ ਦੇ ਦਈਏ।
ਜਾਇਜ਼ ਕਰੋ ਮੇਰਾ ਵੀਰ, ਕਿਹੜੇ ਵੀਰ ਨੇ ਖੜਨੀ ਆ ਹਨਾ, ਤੋਕੜਾ ਗੱਲੀ ਸਾਂਭਣੀ ਆ।
ਕਰ ਦੋ ਜਾਇਜ਼ ਆਪੇ ਕਰ ਦੋ ਥੋੜਾ ਜਿਹਾ, ਪਰ ਕਦੇ ਤੁਸੀਂ ਜ਼ਿਆਦਾ ਕਰ ਦਿੰਦੇ ਜੀ ਮਾਨਤਾ।
ਫਿਰ ਤੁਸੀਂ ਕਰ ਦੋ, ਕਰ ਦੋ, ਕਰ ਦੋ।
ਹਾਂਜੀ, ਹਾਂ ਨਾ, ਯੈਸ ਨੋ ਹੀ।
ਯੈਸ ਨੋ।
60,000 ਚ 200 ਛੋਟ ਕਰ ਦਾਂਗੇ, ਪਰ ਮਿਲਦੀ ਨਹੀਂ ਆ ਝੋਟੀ ਇੰਨੇ ਦੀ।
60,000 ਚ 200 ਛੋਟ ਹੋ ਜੂ।
ਹਾਂਜੀ, ਸੋਹਣੀ ਸੁਨੱਖੀ ਝੋਟੀ ਭਾਜੀ,
ਕੋਈ ਵੀਰ ਚੱਲ ਕੇ ਆਊਗਾ, 1000 ਰੁਪਇਆ ਛੱਡਿਓ, ਜ਼ਰੂਰ ਛੱਡਿਓ।
ਕਰ ਦਾਂਗੇ, ਕੋਈ ਨਹੀਂ ਤੁਹਾਡੇ ਕਹਿਣ ਤੇ।
ਠੀਕ ਹੈ ਜੀ।
ਹਾਂਜੀ
ਕੋਈ ਵੀਰ ਚੱਲ ਕੇ ਆਊਗਾ, ਉਹਦਾ ਮਾਨਤਾਨ ਬਹੁਤ ਵਧੀਆ ਵੀਰ ਕਹਿੰਦਾ ਜਾਇਜ਼ ਕਰਾਂਗੇ, ਬਿਲਕੁਲ ਜਾਇਜ਼ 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 ਦੇ ਦਾਂਗੇ ਹਨਾ ਜੀ।
ਹਾਂਜੀ।
ਆ ਗਈ ਵੈੜ।
ਆਹ ਵੈੜ ਭਾਜੀ 15 ਤੋਂ 20 ਦਿਨ ਖੜਦੀ ਆ, ਠੰਡੀ ਧੀਰੀ ਵੱਛੀ ਆ। ਵੇਖੋ ਥਣ ਵੇਖੋ ਲੱਗਾ ਕਿਹੜਾ ਸਪੈਸ਼ਲ ਥਣ, ਇਹ ਹੋਰ ਕੱਢਣਾ ਜੇ ਵੈੜ ਨੇ।
ਬਿਲਕੁਲ।
ਆਹ ਵੇਖੋ ਠੰਡੀ ਦੀ ਢਿੱਲਾਂ ਢੁੱਲਾਂ ਵੇਖੋ, ਲੜ ਲੁੜ ਚੰਗੇ, ਵੱਛੀ ਬਣੂ ਚੰਗੀ ਪਹਿਲਾਂ ਟਾਈਮ।
ਆ ਵੇਖੋ ਵੀਰ ਜੀ, ਬਹੁਤ ਵਧੀਆ ਥਾਨ ਲੱਗਿਆ। ਪਹਿਲਾ ਸੂਆ ਹਨਾ ਜੀ।
ਹਾਂਜੀ, ਪਿੱਠ ਪੁੜਾ ਵਿਖਾਓ, ਮੈਂ ਚੰਗੀ ਵੱਛੀ ਸਾਰੀ।
ਤੋਰੋ ਤੋਰੋ।
ਬਾਕੀ ਕ੍ਰੋਸ ਦੀ ਲਿਆ ਇਹਨੇ, ਗਰਮੀ ਪੈਂਦੀ ਨਹੀਂ ਪਰਵਾਹ, ਸਿਆਲ ਦੀ ਨਹੀਂ ਪਰਵਾਹ।
ਬਿਲਕੁਲ। ਦਿਨ ਕਿੰਨੇ ਲੈ ਜੂ ਵੀਰ?
15 ਤੋਂ 20 ਭਾਜੀ ਲੈ ਜੂਗੇ ਜੀ।
15 ਤੋਂ 20 ਦਿਨ ਲੈ ਜੂਗੀ।
ਹਾਂਜੀ, ਬਾਕੀ ਆਪਾਂ ਸਾਂਭ ਛੱਡ ਕੇ ਦੇ ਦੇਣੀ ਆ।
ਚੰਗੀ ਵੱਛੀ ਆ ਹਨਾ।
ਹਾਂਜੀ,
ਠੀਕ ਹੈ ਜੀ। ਆ ਵੇਖੋ ਵੀਰ ਕਹਿੰਦਾ 15 ਤੋਂ 20 ਦਿਨ ਲੈ ਜੂਗੀ, ਵੱਛੀ ਬਹੁਤ ਚੰਗੀ ਆ, ਰਾਜੀ ਰੂਜੀ ਆ। ਦੁੱਧ ਚਵਾ ਜੂ ਵੀਰ? ਕਿੰਨਾ ਕੁ ਚਵਾ ਦੂ ਦੁੱਧ?
ਦੁੱਧ ਭਾਜੀ ਵੇਖੋ ਭਾਈ ਸੇਵਾ ਦਾ, ਸਾਡੇ ਕਹਿਣ ਨਾਲ ਭਾਈ 13-14 ਕਿਲੋ ਵੱਛੀ ਰਮਾਨ ਨਾਲ ਦੁੱਧ ਚਵਾਊ ਪਹਿਲੇ ਸੂਏ।
ਹਾਂਜੀ, ਦੁੱਧ ਸੇਵਾ ਦਾ। ਬਿਲਕੁਲ ਬਿਲਕੁਲ ਜੀ। ਬਾਕੀ ਚਲੋ ਦੁੱਧ ਸੇਵਾ ਦਾ ਹਨਾ ਜੀ।
ਤੇ ਭਾਜੀ ਸਾਂਭ ਛੱਡ ਕੇ ਦੇ ਦੇਣੀ, ਭਲਾ ਕੋ ਵੀਰ ਵੇਚਣ ਵਾਲਾ ਹੀ ਲੈ ਜੇ। 15 ਦਿਨ ਵੱਛੀ ਸਾਂਭ ਕੇ ਵੇਚ ਲੈ, 15,000 ਰੁਪਇਆ ਛੱਡ ਦੂਗੀ।
ਬਿਲਕੁਲ ਜਾਇਜ਼
ਹੁਣ ਮੁੱਲ 45,000, 40 ਦੀ ਦੇ ਦਈਏ।
ਜਾਇਜ਼।
35,000 ਚ 200 ਛੋੜ ਭਾਜੀ, ਹਾਂ ਨਾ ਹੀ 30 32 ਵਾਲਾ ਨਾ ਫੋਨ ਲਾਵੇ।
35 200 ਛੋੜ।
ਹਾਂਜੀ,
ਚਲੋ ਬਾਕੀ ਵੀਰ ਚੱਲ ਕੇ ਆਵੇ, ਉਹਦਾ ਮਾਨਤਾਨ ਵੀਰ ਕਰ ਦੂ ਹਨਾ।
ਬਾਕੀ ਆਹ ਵੈੜ ਦਾ ਭਾਈ ਬੱਚਾ ਮਰਿਆ ਤੁਹਾਡੇ ਸਾਹਮਣੇ ਆਪਾਂ ਲਈ ਆ।
ਬਿਲਕੁਲ ਬਿਲਕੁਲ, ਹੁਣੇ ਆਈ ਹੈ ਜੇ ਤੇ।
ਦੁੱਧ ਇਹਦੇ ਕੋਲ 10 ਕਿਲੋ ਜੇ ਪੱਕਾ ਲੀਟਰ ਵਾਲਾ ਏ, 10 ਕਿਲੋ ਲੀਟਰ ਵਾਲਾ ਦੁੱਧ।
ਕਿੰਨਾ ਦੁੱਧ ਆ?
ਜੇ 8 ਵਜੇ ਦਾ ਟਾਈਮ ਹੋਇਆ, ਹੁਣੇ ਵੈੜ ਚੋ ਕੇ ਤੇ ਹੁਣੇ ਲਿਆਂਦੀ ਲੱਦ ਕੇ, ਤੇ ਗੱਡੀ ਵਾਲਾ ਵੀ ਉਹ ਬੈਠਾ ਜੇ ਵੇਖ ਲਓ।
ਬਿਲਕੁਲ 8 ਵਜੇ ਦਾ ਟਾਈਮ ਆ। ਹਾਂਜੀ ਜੀ, ਨਹੀਂ ਹੁਣੇ ਆਈ ਹੈ ਹਨਾ।
ਹਾਂਜੀ,
ਚੰਗੀ ਵੈੜ ਆ ਵੀਰ ਜੀ, ਪਲੀ ਜੁੜੀ ਆ, ਵੱਡੀ ਵੈੜ ਆ, ਹਨਾ ਜੀ?
ਹਾਂਜੀ,
ਇਹਨੇ ਸੱਜਰ ਨੇ ਚੰਗਾ ਦੁੱਧ ਵੀਰ ਜੀ ਫਿਰ ਚਵਾਇਆ ਹੋਊ, ਹਨਾ?
20-22 ਲੀਟਰ ਭਾਈ ਦੁੱਧ ਚੋਂਦੀ ਰਹੀ ਵੈੜ।
20 22 ਲੈ ਬਿਲਕੁਲ ਬਿਲਕੁਲ ਚਵਾਇਆ ਹੋਊਗਾ।
ਬਾਕੀ ਕ੍ਰੋਸ ਬਰੀਡ ਆ, ਥਣ ਗੁੱਲ ਵੇਖੋ ਲੱਗਾ।
ਬਿਲਕੁਲ। ਬਾਕੀ ਵੇਖੋ ਵੀਰ ਜੀ, ਹੁਣੇ ਚਵਾਈ ਕਰਕੇ ਆਈ ਆ।
ਚੋਇਆ ਭਾਈ ਨਿਚੜ ਜਾਂਦੀ, ਫਿਰ ਜੇ ਕੋਈ ਵੀਰ ਨੇ ਲੈਣੀ ਸ਼ਾਮਾਂ ਨੂੰ ਭਲਾ ਸਾਡੇ ਕੋਲ ਡਾਇਰੈਕਟ ਵੀਡੀਓ ਪਵਾਲੇ ਬਣੀ ਜੀ, WhatsApp ਤੇ ਪਾ ਦਾਂਗੇ ਭਾਜੀ ਵੀਡੀਓ।
ਬਿਲਕੁਲ ਜੀ, ਸਵੇਰ ਦਾ ਟਾਈਮ ਆ, ਚਵਾ ਕੇ ਆਈ ਆ, ਹਨਾ?
ਹਾਂਜੀ ਹਾਂਜੀ, ਚਵਾਈ ਹੋਈ ਜੋ
ਚੰਗੀ ਵੈੜ ਆ, ਵੱਡੀ ਵੈੜ ਆ, ਫੁੱਲ ਸਾਈਜ਼ ਆ, ਵਜਨ ਫੁੱਲ ਆ, ਥਣ ਥੁਣ ਵੀ ਵਧੀਆ ਲੱਗਿਆ, ਥਣ ਥੁਣ ਬਹੁਤ ਵਧੀਆ ਲੱਗਿਆ ਜੀ।
ਸਾਫ ਕਰਕੇ ਭਾਈ ਤਸੱਲੀ ਕਰਕੇ ਲਿਆਂਦੀ ਆ। ਹਾਂਜੀ, ਇਹਦੇ ਆਪਾਂ ਭਾਜੀ ਅਗਲੀ ਵੀਡੀਓ 'ਚ ਪਾਉਣੀ, ਤੁਸੀਂ ਕਹਿ ਤਾਂ ਵਿਖਾ ਦਈਏ ਮਾੜੀ ਜੀ।
ਬਿਲਕੁਲ ਬਿਲਕੁਲ,
ਹਾਂਜੀ, ਨਹੀਂ ਤੇ ਅਗਲੀ 'ਚ ਬਣੀ ਦੀ ਪਾਵਾਂਗੇ।
ਕੋਈ ਚੱਕਰ ਨਹੀਂ ਵੀਰ ਜੀ।
ਤੁਹਾਨੂੰ ਪਤਾ ਡੰਗਰ ਥੱਲੇ ਥੋੜਾ ਬਣਿਆ ਬੁਣਿਆ ਹੋਵੇ ਦੱਖ ਦਿੰਦਾ, ਸੋਹਣਾ ਲੱਗਦਾ।
ਨਹੀਂ ਨਹੀਂ, ਕੋਈ ਵੀਰ ਜੀ ਬੰਤਰ ਦੱਸ ਦਿੰਦੀ ਆ ਵੈੜ ਦੀ ਵੀ ਇੰਨਾ ਦੁੱਧ ਚੋਦੂ, ਹਨਾ?
ਹਾਂਜੀ ਹਾਂਜੀ
ਬਾਕੀ ਕੋਈ ਵੀ ਵੀਰ ਆ, ਉਹਨੂੰ ਤੁਸੀਂ ਚਵਾ ਦਿਓ, ਵੀਡੀਓ ਕਾਲ ਤੇ ਚਵਾ ਦਿਓ ਜਾਂ ਕੋਈ ਵੀਰ ਇੱਥੇ ਆ ਕੇ ਚੋਲੇ, ਹਨਾ?
ਹਾਂਜੀ, ਦੋ ਟਾਈਮ ਚਵਾ ਕੇ ਦਵਾਂਗੇ ਭਾਜੀ। ਹਾਂਜੀ ਭਾਜੀ, ਹਾਂਜੀ।
ਬਿਲਕੁਲ ਬਿਲਕੁਲ ਜੀ। ਵੇਖੋ ਜੀ, ਵੀਰ ਜੀ ਨੇ ਰੇਟ ਬਿਲਕੁਲ ਜਾਇਜ਼ ਕੀਤੇ ਆ ਤੇ ਵੀ।
ਬਾਕੀ ਵੈੜ ਭਾਜੀ ਆਹ ਵੇਖੋ ਵੱਡੀ ਆ, ਤਿਆਰ ਹੋਈ 65-70 ਦੀ ਵੈੜ ਹੈਗੀ ਆ।
ਹਾਂਜੀ, ਬਿਲਕੁਲ
ਹੁਣ ਮੁੱਲ 35,000 ਦੀ,
ਜਾਇਜ਼ ਕਰੋ ਵੀਰ ਜੀ,
28,000 ਚ 200 ਛੋੜ ਕਰ ਦਾਂਗੇ ਭਾਜੀ।
ਜਾਇਜ਼।
28,000 ਚ 200 ਛੋੜ ਹੋਰ ਕਰ ਦਾਂਗੇ ਮਾਨਤਾਨ ਵੀਰ ਭਰਾ ਫੋਨ ਲਾਵੇ।
ਦੁੱਧ 10 ਕਿਲੋ।
ਹਾਂਜੀ ਪੱਕਾ ਭਾਜੀ, ਚਵਾਈ ਵਾਲਾ
ਵੇਖੋ ਕੋਈ ਵੀਰ ਇੱਥੇ ਆਊਗਾ, 27,000 ਦੀ ਹੋ ਜੂ, ਹਨਾ?
ਦੇ ਦਾਂਗੇ ਭਾਜੀ ਜੇ ਤੋਂ ਕਹੂਗਾ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਬਾਕੀ ਆਪਣਾ ਦੱਸ ਦਿਓ, ਪਿੰਡ ਦੱਸ ਦਿਓ ਵੀਰ ਜੀ।
ਪਿੰਡ ਰਾਇਆ ਸਾਂਸੀ ਜੇ, ਨਾਂ ਹਰਮਨ ਜੇ ਮੇਰਾ, ਤਹਿਸੀਲ ਅਜਨਾਲਾ ਏ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ?
8264442130 ਜੇ।
ਠੀਕ ਹੈ ਜੀ। ਵੇਖੋ ਜੀ, ਵੀਰ ਜੀ ਨੇ ਮੁੱਲ ਬਿਲਕੁਲ ਹੀ ਜਾਇਜ਼ ਕੀਤੇ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀਰ ਜੀ, ਇੱਕ ਵਾਰੀ ਪਸ਼ੂ ਦੇ ਲਾਗੇ ਜ਼ਰੂਰ ਆਓ, ਆਪਣੀ ਆ ਕੇ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਫਰਜ਼ ਬਣਦਾ ਹੈ ਜੀ। ਤੇ ਬਹੁਤ ਸ਼ਾਨਦਾਰ ਪਸ਼ੂ ਆ, ਵੱਡੀ ਮੈਂਹ ਵੀ, ਬਿਲਕੁਲ ਰੇਟ ਬਿਲਕੁਲ ਹੀ ਜਾਇਜ਼ ਕਰਤਾ ਵੀਰ ਨੇ। ਤੇ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰੋ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।